ਪੀ ਸਾਬ ਦੀਆਂ ਹਦਾਇਤਾਂ ਅਨੁਸਾਰ ਐਸਐਸਪੀ ਸਾਹਿਬ ਮਾਨ ਸਾਹਿਬ ਬਾਗੀਰਤ ਮੀਨਾ ਜੀ ਦੇ ਹੁਕਮ ਅਨੁਸਾਰ ਅੱਜ ਕਸ ਆਪਰੇਸ਼ਨ ਸਾਰੇ ਪੰਜਾਬ ਚ ਕੀਤਾ ਜਾ ਰਿਹਾ ਜੇ ਦੇ ਸਬੰਧ ਵਿੱਚ ਅਸੀਂ ਟਿਹਾ ਵਸਤੀ ਬਡਲਾਡਾ ਵਿਖੇ ਮੇਰੇ ਨਾਲ ਐਸਐਚਓ ਸਿਟੀ ਆਪਣੇ ਹਰਵਤ ਸਿੰਘ ਤੇ ਬਲਕੌਰ ਸਿੰਘ ਤੇ ਸੀਆਈ ਨਚਾਰ ਸਰਦਾਰ ਬਲਕੌਰ ਸਿੰਘ ਜੀ ਭਾਈ ਸਾਰਿਆਂ ਤੇ ਕੀਤਾ ਤੇ ਪਹਿਲਾਂ ਵੀ ਇਥੇ ਅਸੀਂ ਕਾਫੀ ਬਰਾਮਦਗੀ ਕਰ ਚੁੱਕੇ ਹਾਂ ਐਨਡੀ ਦੀ ਤੇ ਹੋਰ ਸਾਰੇ ਕਿਸੇ ਦੀ ਨਸ਼ਿਆਂ ਦੀ ਇਥੋਂ ਵੇਚ ਕਰਕੇ ਅੱਜ ਕਾਸੋ ਕੀਤਾ ਗਿਆ ਅੱਜ ਵੀ ਕੋਈ ਬੰਦੇ ਰੈਸਟ ਕੀਤੇ ਗਏ ਨੇ ਉਹਨਾਂ ਤੇ ਵੀ ਸ਼ਾਮ ਨੂੰ ਜੋ ਕਾਰਵਾਈ ਹੁਣ ਕਰ ਰਹੇ ਹਾਂ ਕਾਰਵਾਈ ਉਹ ਦਾ ਸ਼ਾਮ ਨੂੰ ਰਿਜ਼ਲਟ ਅੱਜ ਤੁਹਾਨੂੰ ਦੱਸ ਦੇਣਾ ਜਿਹੜੇ ਇਸ ਤਰ੍ਹਾਂ ਦੇ ਨਸ਼ਿਆਂ ਨਾਲ ਜੁੜੇ ਹੋਏ ਕਾਰੋਬਾਰ ਕਰਦੇ ਨੇ ਉਹਨਾਂ ਦੇ ਵਾਸਤੇ ਕੀ ਹੈ ਤੁਸੀਂ ਉਹਨਾਂ ਨੂੰ ਜਿਹੜੇ ਬੇਲੋਡ ਤੇ ਨੇ ਉਹਨਾਂ ਦੀ ਦੁਬਾਰਾ ਫੇਰ ਚੈਕਿੰਗ ਕੀਤੀ ਜਾਂਦੀ ਹੈ ਉਹਨੂੰ ਰੈਸਟ ਵੀ ਕੀਤਾ ਜਾਂਦਾ ਜੋ ਉਹਨਾਂ ਕੋਲੋਂ ਮਿਲਦਾ ਉਹ ਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ ਉਹਨਾਂ ਤੇ ਪਾਕਿਸਤਾਨ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਐਲਾਨ ਕਰ ਚੁੱਕੇ ਜੀ ਲੇਕਿਨ ਫਿਰ ਵੀ ਕੋਈ ਹਸੇ ਸ਼ਰਾਰਤੀਆਂ ਹਨ ਜਿਹੜੇ ਅੱਜ ਵੀ ਧੰਦਾ ਕਰ ਰਹੇ ਨੇ ਕਿਉਂ ਨਹੀਂ ਕੰਮਜਾਬ ਹੋ ਰਹੀ ਸੂਰਫਰੋਂ ਰੁਕ ਲੇ ਤੇ ਫੌਜੇ ਕੰਮਜਾਬਤਾ ਹੋ ਰਹੀ ਆ ਹੋਈ ਹੋਈ ਆ ਤੇ ਜਿਹੜਾ ਇੱਥੇ ਕੋਈ ਪੰਜਾਬ ਚ ਜਾਂ ਇੱਥੇ ਕੋਈ ਨਸ਼ਾ ਨਹੀਂ ਬਣਦਾ ਨਸ਼ਾ ਕੋਈ ਬਾਹਰੋਂ ਹੀ ਆ ਜਾਂਦਾ ਕੋਈ ਲਿਆਉਂਦਾ ਉਹ ਚੋਰੀ ਸ਼ਕੂ ਸੋ ਪੇ ਉਹ ਕਰ ਜਾਂਦਾ ਨਹੀਂ ਤਾਂ ਇੱਥੇ ਕੋਈ ਆਮ ਨਹੀਂ ਨਸਾ ਹੈਗਾ ਅੱਜ ਕੋਈ ਇਸ ਤਰ੍ਹਾਂ ਦਾ ਵਿਅਕਤੀ ਮਿਲਿਆ ਹੋਵੇ ਜੱਫਾ ਚੈਕਿੰਗ ਅੱਜ ਮਿਲੇ ਇੱਕ ਦੋ ਉਹਨਾਂ ਨੂੰ ਚੈੱਕ ਕਰ ਰਹੇ ਆ ਆਫਸਰ ਸਾਹਿਬਾਂ ਦੇ ਅੱਜ ਵੀ ਕੋਈ ਅੱਜ ਅੱਜ ਵਹੀਕਲ ਵੀ ਇੱਕ ਚੈੱਕ ਕਰਿਆ ਸੀ ਇੰਜਰ ਸਾਹਿਬ ਨੇ ਤੇ ਉਸ ਦੀ ਵੀ ਕਾਗਜ਼ ਪੱਤਰ ਚੈੱਕ ਕਰਕੇ ਉਹਦੇ ਵੀ ਕਾਰਵਾਈ ਕੀਤੀ ਜਾਊਗੀ ਕੀ ਮੈਸੇਜ ਹੋਗੇ ਕੋਈ ਅਸਰ ਜੀ ਸਾਥੀਆਂ ਸਾਣ ਨੂੰ ਕੀ ਕਹੋਗੇ ਵੀ ਮਾਸ਼ਾਅੱਲਾ ਤੁਹਾਡਾ ਚੜ੍ਹਦਾ ਹੈ ਨਸ਼ਾ ਬਸ ਤਕਰੀਬਨ ਹੌਲੀ ਹੌਲੀ ਟਾਈਮ ਲੱਗਦਾ ਹੁੰਦਾ ਹਰ ਇੱਕ ਚੀਜ਼ ਨੂੰ ਹੁਣ ਖਤਮ ਹੋ ਹੀ ਜੋ ਹੋਈ ਪਿਆ ਤਕਰੀਬਨ ਸਾਰੀ ਬਹੁਤ ਜ਼ੋਰ ਪਬਲਿਕ ਵੀ ਸਾਥ ਦੇ ਰਹੀ ਹੈ ਹੁਣ ਸਾਰੇ ਸਾਥ ਦੇ ਰਹੇ ਨੇ ਪਹਿਲਾਂ ਨਹੀਂ ਦਿੰਦੇ ਸੀ ਹੁਣ ਸਾਰੇ ਹਰ ਕਿਸੇ ਦੇ ਘਰ ਬਲ ਨੂੰ ਜਦ ਨਸ਼ਾ ਤੁਰ ਲੱਗਿਆ ਪਬਲਿਕ ਸਾਥ ਦੇਣ ਲੱਗੀ ਪੁਲਿਸ ਤਾਂ ਬਹੁਤ ਜ਼ਿਆਦਾ ਸਾਬ ਵਧੀਆਂ ਹਦਾਇਤਾਂ ਅਨੁਸਾਰ ਐਸਐਸਪੀ ਸਾਹਿਬ ਮਾਨ ਸਾਹਿਬ ਆਗਿਰਤ ਮੀਨਾ ਜੀ ਦੇ ਹੁਕਮ ਅਨੁਸਾਰ ਅੱਜ ਕਸ ਆਪਰੇਸ਼ਨ ਸਾਰੇ ਪੰਜਾਬ ਚ ਕੀਤਾ ਜਾ ਰਿਹਾ ਹੈ ਇਹਦੇ ਸਬੰਧ ਵਿੱਚ ਅਸੀਂ ਤੇਹਾ ਵਸਤੀ ਬੜਲਾਡਾ ਵਖੇ ਮੇਰੇ ਨਾਲ ਐਸਐਚਓ ਸਿਟੀ ਆਪਣੇ ਹਰਵਾਰ ਸਿੰਘ ਤੇ ਮਕੌਰ ਸਿੰਘ ਤੇ ਸੀਆਈਐਨ ਚਾਰ ਸਰਦਾਰ ਬਲਕੌਰ ਸਿੰਘ ਜੀ ਭਈ ਸਰ ਨੇ ਟਿਕਾ ਤੇ ਪਹਿਲਾਂ ਵੀ ਇੱਥੇ ਅਸੀਂ ਕਾਫੀ ਬਰਾਮਦਗੀ ਕਰ ਚੁੱਕੇ ਹਾਂ ਐਨਡੀ ਦੀ ਤੇ ਹੋਰ ਸਾਰੇ ਕਿਸੇ ਦੀ ਨਸਿਆਂ ਦੀ ਇੱਥੋਂ ਵੇਸ਼ ਕਰਕੇ ਅੱਜ ਕਾਸੋ ਕੀਤਾ ਗਿਆ ਅੱਜ ਵੀ ਕੋਈ ਬੰਦੇ ਰੈਸਟਰ ਕੀਤੇ ਗਏ ਨੇ ਉਹਨਾਂ ਤੇ ਵੀ ਸ਼ਾਮ ਨੂੰ ਜੋ ਕਾਰਵਾਈ ਹੁਣ ਕਰ ਰਹੇ ਆ ਕਾਰਵਾਈ ਉਹ ਦਾ ਸਾਮ ਨੂੰ ਰਿਜ਼ਲਟ ਆਪ ਸਾਨੂੰ ਦੱਸ ਦੇਣਾ ਜਿਹੜੇ ਇਸ ਤਰ੍ਹਾਂ ਦੇ ਨਸ਼ੇ ਨਾਲ ਜੁੜੇ ਹੋਏ ਕਾਰੋਬਾਰ ਕਰਦੇ ਉਹਨਾਂ ਦੇ ਵਾਸਤੇ ਕੀ ਹੈ ਤੁਸੀਂ ਕਰਤੀ ਦੇ ਉਹਨਾਂ ਨੂੰ ਜਿਹੜੇ ਬੇ ਲੋਡ ਤੇ ਨੇ ਉਹਨਾਂ ਦੀ ਦੁਬਾਰਾ ਫੇਰ ਚੈਕਿੰਗ ਕੀਤੀ ਜਾਂਦੀ ਉਹਨਾਂ ਨੂੰ ਰੈਸਟ ਵੀ ਕੀਤਾ ਜਾਂਦਾ ਜੋ ਉਹਨਾਂ ਕੋਲੋਂ ਮਿਲਦਾ ਉਹ ਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ ਉਹਨਾਂ ਤੇ ਪਾਕਿਸਤਾਨ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਐਲਾਨ ਕਰ ਚੁੱਕੇ ਜੀ ਲੇਕਿਨ ਫਿਰ ਵੀ ਕੋਈ ਹਾਲੇ ਸ਼ਰਤਾਂ ਆਸਨ ਹੈ ਜਿਹੜੇ ਅੱਜ ਵੀ ਧੰਦਾ ਕਰ ਰਹੇ ਨੇ ਕਿਉਂ ਨਹੀਂ ਕੰਮਜਾਬ ਫੋਰਸ ਤੋਂ ਉਹਨਾਂ ਨੂੰ ਰੋਕ ਲੇ ਪੁਲਿਸ ਕੰਮਜਾਬਤਾ ਹੋ ਰਹੀ ਆ ਹੋਈ ਹੋਈ ਆ ਤੇ ਜਿਹੜਾ ਇੱਥੇ ਕੋਈ ਪੰਜਾਬ ਚ ਜਾਂ ਇੱਥੇ ਇੱਥੇ ਕੋਈ ਨਸ਼ਾ ਨਹੀਂ ਬਣਦਾ ਨਸ਼ਾ ਕੋਈ ਬਾਹਰੋਂ ਹੀ ਆ ਜਾਂਦਾ ਕੋਈ ਲਏ ਆਉਂਦਾ ਉਹ ਚੋਰੀ ਸੁਪੇ ਉਹ ਕਰ ਜਾਂਦਾ ਨਹੀਂ ਤਾਂ ਇੱਥੇ ਕੋਈ ਆਮ ਨਹੀਂ ਨਸ਼ਾ ਹੈਗਾ ਅੱਜ ਕੋਈ ਇਸ ਤਰ੍ਹਾਂ ਦਾ ਵਿਅਕਤੀ ਮਿਲਿਆ ਹੋਵੇ ਜੇ ਅਸੀਂ ਚੈਕਿੰਗ ਅੱਜ ਮਿਲੇ ਇੱਕ ਦੋ ਉਹਨਾਂ ਨੂੰ ਚੈੱਕ ਕਰ ਰਹੇ ਆ ਅਫਸਰ ਸਾਹਿਬਾਂ ਦੇ ਵਾਹਨ ਵੀ ਦੂਜੀ ਕੋਈ ਅੱਜ ਅੱਜ ਵਹੀਕਲ ਵੀ ਇੱਕ ਚੈੱਕ ਕਰਿਆ ਸੀ ਇੰਜਰ ਸਾਹਿਬ ਨੇ ਤੇ ਉਸ ਦੀ ਵੀ ਕਾਗਜ਼ ਪੱਤਰ ਚੈੱਕ ਕਰਕੇ ਉਹਦੇ ਵੀ ਕਾਰਵਾਈ ਕੀਤੀ ਜਾਂਦੀ ਹੈ ਕੀ ਮੈਸੇਜ ਦੋਗੇ ਕੋਈ ਅਸਰ ਜਿਹਾ ਸਾਥੀ ਅੰਸਰ ਨੂੰ ਕੀ ਕਹੋਗੇ ਵੀ ਮਾਸ਼ਾਅੱਲਾ ਤੁਹਾਡਾ ਚੜ ਜਾਊਗਾ ਦੱਸੋ ਬਸ ਤਕਰੀਬਨ ਹੌਲੀ ਹੌਲੀ ਟਾਈਮ ਲੱਗਦਾ ਹੁੰਦਾ ਹਰ ਚੀਜ਼ ਨੂੰ ਹੁਣ ਖਤਮ ਹੋ ਗਈ ਜੋ ਹੋਈ ਪਈ ਹੈ ਤਕਰੀਬਨ ਸਾਰੀ ਜ਼ੋਰ ਪਬਲਿਕ ਵੀ ਸਾਥ ਦੇ ਰਹੀ ਹੈ ਹੁਣ ਸਾਰੇ ਸਾਥ ਦੇ ਰਹੇ ਨੇ ਪਹਿਲਾਂ ਨਹੀਂ ਦਿੰਦੇ ਸੀ ਹੁਣ ਸਾਰੇ ਹਰ ਕਿਸੇ ਦੇ ਘਰ ਵੱਲ ਨੂੰ ਜਦੋਂ ਨਸ਼ਾ ਤੁਰ ਲੱਗਿਆ ਪਬਲਿਕ ਸਾਥ ਦੇਣ ਲੱਗੀ ਪੁਲਿਸ ਤਾਂ ਬਹੁਤ ਜ਼ਿਆਦਾ ਹਰ ਰੋਜ਼ ਡੇਲੀ ਵੇਜ ਤੇ ਮਿੰਟ ਬਹੁਤ ਜ਼ਿਆਦਾ ਕਰ ਰਹੀ ਆ